ਲਓ ਜੀ, ਹੋਰ ਸਾਰੇ ਠੀਕ ਹੋਵੋਗੇ? ਅੱਜ ਆਏ ਸੀ ਖੇਤ ਜੀ, ਮੀਂਹ ਬਹੁਤ ਪੈ ਗਿਆ ਸੀਗਾ ਜੀ। ਮੀਂਹ ਤੋਂ ਬਾਅਦ ਪਾਣੀ ਤਾਂ ਰਿਹਾ ਬੰਦ ਜੀ ਝੋਨੇ ਨੂੰ, ਤੇ ਘਾਰੇ ਪੈ ਗਏ ਜੀ ਏਡੇ। ਪਾਣੀ ਨੀਵੇਂ ਥਾਂ ਨੂੰ ਗਿਆ ਜੀ ਟੁੱਟ ਕੇ। ਇੱਧਰ ਵੀ ਪੈ ਗਏ ਜੀ, ਇੱਧਰ ਜ਼ਮੀਨ ਨੀਵੀਂ ਹੈ ਜੀ। ਇੱਧਰ ਵੀ ਘਾਰੇ ਪੈ ਗਏ, ਟੁੱਟ ਗਿਆ ਸੀ ਪਾਣੀ। ਮੀਂਹ ਬਹੁਤ ਜ਼ਿਆਦਾ ਸੀਗਾ ਜੀ। ਮੀਂਹ ਹਟੇ ਨੂੰ ਵੀ ਕਈ ਦਿਨ ਹੋ ਗਏ, ਹੁਣ ਝੋਨੇ ਨੂੰ ਪਾਣੀ ਲਾਉਣਾ ਪਊਗਾ ਜੀ। ਪਾਈਪਾਂ ਨੱਪ ਕੇ ਵੀ ਕੱਢਿਆ ਸੀਗਾ ਜੀ। ਇੱਥੇ ਵੀ ਪਾਈਪ ਨੱਪੀ ਸੀਗੀ। ਇੱਧਰ ਜ਼ਮੀਨ ਨੀਵੀਂ ਹੈ, ਇੱਧਰ ਨੂੰ ਟੁੱਟ ਗਿਆ ਸੀਗਾ ਜੀ ਪਾਣੀ। ਇੱਥੇ ਵੀ ਘਾਰੇ ਪੈ ਗਏ ਜੀ। ਇੱਥੇ ਵੀ ਜੀ ਘਾਰੇ ਪੈ ਗਏ ਜੀ, ਪਾਣੀ ਟੁੱਟ ਗਿਆ ਜੀ ਥੱਲੇ ਨੂੰ। ਝੋਨੇ ਨੂੰ ਲਾਉਣਾ ਜੀ ਪਾਣੀ, ਇੱਕ ਦੋ ਪਾਣੀ ਲੱਗਣਗੇ ਜੀ। ਧੰਨਵਾਦ ਜੀ।